ਵਿਖੇ ਇਸ ਹਲਕੇ ਦੇ ਮੁੱਖ ਸੇਵਾਦਾਰ ਸਰਦਾਰ ਸੁੱਖਾ ਸਿੰਘ ਜੀ ਬਾਦਲ ਸਾਹਿਬ ਦੀ ਯੋਗ ਅਗਵਾਈ ਹੇਠ ਅਸੀਂ ਲੋਕਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੇ ਹੋਏ ਵਿਕਾਸ ਕਾਰਜਾਂ ਦਾ ਵੇਰਵਾ ਲੈ ਕੇ ਉਹਨਾਂ ਤੋਂ ਇੱਕ ਜੂਨ ਨੂੰ ਲੋਕ ਸਭਾ ਦੀਆਂ ਚੋਣਾਂ ਵਾਸਤੇ ਵੋਟਾਂ ਲੈਣ ਦੇ ਲਈ ਪ੍ਰੇਰਿਤ ਕਰਨ ਆਏ ਔਰ ਲੋਕਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ ਪਾਇਆ ਜਾ ਰਿਹਾ, ਕਿਉਂਕਿ ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਹੋ ਚੁੱਕਿਆ ਕਿ ਜਿਹੜੀਆਂ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨੇ ਉਹ ਪੰਜਾਬ ਦੇ ਹਿੱਤਾਂ ਦਾ ਕਦੇ ਵੀ ਕੁਝ ਵੀ ਸਵਾਰ ਨਹੀਂ ਸਕਦੀ। ਤਾਂ ਲੋਕਾਂ ਦੇ ਵਿੱਚ ਇੱਕ ਬੜਾ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਕਿ ਆਪਣੇ ਇਲਾਕੇ ਦੇ ਕੈਂਡੀਡੇਟ ਨੂੰ ਔਰ ਆਪਣੇ ਪਰਖੇ ਹੋਏ ਪਰਿਵਾਰ ਦੇ ਇਸ ਬੱਚੇ ਨੂੰ ਉਹ ਇਸ ਵਾਰ ਮਤ ਦੇਣ ਦੇ ਲਈ ਪੂਰੇ ਜੋਸ਼ ਦੇ ਵਿੱਚ ਹੈ।
ਸਰ, ਆਮ ਆਦਮੀ ਪਾਰਟੀ ਤੋਂ ਮੌਜੂਦਾ ਪੰਜ ਜਿਹੜੇ ਮੰਤਰੀ ਨੇ ਔਰ ਚਾਰ ਵਿਧਾਇਕ ਨੇ, ਉਹ ਚੋਣ ਲੜ ਰਹੇ ਨੇ ਔਰ ਉਸ ਤੋਂ ਇਲਾਵਾ ਜਿਹੜੇ ਕਾਂਗਰਸ ਦੇ ਵਿਧਾਇਕ ਵੀ ਜਿਹੜੇ ਮੌਜੂਦਾ ਨੇ, ਉਹ ਵੀ ਚੋਣ ਲੜ ਰਹੇ ਨੇ। ਕੀ ਲੱਗਦਾ ਹੈ ਕਿ ਅ, ਵਰਕਰਾਂ ਦੇ ਵਿੱਚੋਂ ਉਹਨਾਂ ਕੋਲ ਕੈਂਡੀਡੇਟ ਨਹੀਂ ਸਨ? ਕੀ ਮਜਬੂਰੀ ਸੀ ਕਿ ਜਿਹੜੇ ਮੌਜੂਦਾ ਮੰਤਰੀ ਔਰ ਵਿਧਾਇਕਾਂ ਨੂੰ ਚੋਣ ਦੇ ਵਿੱਚ ਲਿਆਉਣਾ ਪਿਆ?
ਇਹ ਇਹਨਾਂ ਦੋਨੋਂ ਪਾਰਟੀਆਂ, ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਕਿ ਜਿਹੜੀਆਂ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨੇ, ਕੇਂਦਰੀ ਪਾਰਟੀਆਂ ਨੇ, ਇਹ ਇੱਧਰ ਵਰਕਰਾਂ ਨੂੰ ਸਿਰਫ ਆਪਦੇ ਵੋਟ ਬੈਂਕ ਲਈ ਵਰਤਦੀਆਂ। ਕੰਮ ਇਹ ਕਿਸੇ ਤੋਂ ਕਰਵਾਉਂਦੇ ਆ ਪਰ ਟਿਕਟ ਇਹ ਕਿਸੇ ਨੂੰ ਦੇ ਜਾਂਦੇ। ਜਿੱਦਾਂ ਅਰਸ਼ ਉਮਰੀਆਣਾ ਦੇਖ ਲਓ, ਲੋ ਆਮ ਆਦਮੀ ਪਾਰਟੀ ਦਾ, ਉਹਨੇ ਸਾਈਕਲ ਦੇ ਉੱਤੇ ਪ੍ਰਚਾਰ ਕੀਤਾ ਔਰ ਆਮ ਆਦਮੀ ਪਾਰਟੀ ਦਾ ਇਹ ਦਾਅਵਾ ਸੀ ਕਿ ਅਸੀਂ ਆਪਦੇ ਵਰਕਰਾਂ ਨੂੰ, ਆਮ ਇਨਸਾਨਾਂ ਨੂੰ, ਆਮ ਗਰੀਬ ਘਰਾਂ ਦੇ ਬੱਚਿਆਂ ਨੂੰ ਅਸੀਂ ਲੋਕ ਸਭਾ ਤੇ ਵਿਧਾਨ ਸਭਾ 'ਚ ਭੇਜਾਂਗੇ। ਤਾਂ ਹੁਣ ਤੁਹਾਡੇ ਸਾਹਮਣੇ ਹੈ ਕਿ ਲੋਕ ਸਭਾ ਦੇ ਵਿੱਚ ਇਹਨਾਂ ਨੇ ਆਪਦੇ ਮਿਨਿਸਟਰਾਂ ਨੂੰ ਉਤਾਰਿਆ, ਨਾ ਕਿ ਉਹਨਾਂ ਵਰਕਰਾਂ ਨੂੰ ਜਿਨ੍ਹਾਂ ਨੇ ਗਰਾਊਂਡ ਲੈਵਲ ਤੇ ਕੰਮ ਕੀਤਾ। ਮੈਂ ਸਮਝਦਾ ਕਿ ਉਹਨਾਂ ਵਰਕਰਾਂ ਨੂੰ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਾ ਚਾਹੀਦਾ, ਜੋ ਕਿ ਇੱਕ ਖੇਤਰੀ ਪਾਰਟੀ ਹੈ। ਜਿੰਨੀ ਦੇਰ ਅਸੀਂ ਇਹਨਾਂ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਜਿਹੜੀਆਂ ਪੰਜਾਬ ਦੇ ਨੌਜਵਾਨਾਂ ਨੂੰ ਵਰਤ ਰਹੀਆਂ ਸਿਰਫ, ਉਹਨਾਂ ਨੂੰ ਅਸੀਂ ਮੂੰਹ ਤੋੜਵਾਂ ਜਵਾਬ ਨਹੀਂ ਦਿੰਦੇ, ਉਨੀ ਦੇਰ ਸਾਡੇ ਨਾਲ ਇਹ ਧੋਖੇ ਹੁੰਦੇ ਰਹਿਣਗੇ।
ਸਰ, ਲਾਸਟ ਵਿੱਚ ਮੇਰਾ ਇੱਕ ਕੁਐਸਚਨ ਹੈ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਜਿਹੜੀ ਆਟਾ ਦਾਲ ਸ਼ਗਨ ਸਕੀਮ ਜਿਹੜੀ ਆ ਬਾਦਲ ਸਰਕਾਰ ਵੇਲੇ ਸ਼ੁਰੂ ਹੋਈ ਸੀ ਔਰ ਹੁਣ ਵੀ ਉਹ ਚੱਲ ਰਹੀ ਆ, ਪਰ ਕਣਕ ਮਿਲਦੀ ਆ, ਆਟਾ ਆਟੇ ਦਾ ਜਿਹੜਾ ਵਾਅਦਾ ਕੀਤਾ ਸੀ ਮੁੱਖ ਮੰਤਰੀ ਮਾਨ ਸਾਹਿਬ ਨੇ, ਪਰ ਤੁਸੀਂ ਦੇਖਦੇ ਹੋਵੋਗੇ ਲਾਈਨਾਂ ਦੇ ਵਿੱਚ ਜਿਹੜੇ ਗਰੀਬ ਮਜ਼ਦੂਰ ਲੱਗੇ ਨੇ, ਬਹੁਤ ਪਰੇਸ਼ਾਨੀ ਹੁੰਦੀ ਆ। ਬਹੁਤ ਸਾਰੇ ਲੋਕਾਂ ਦੇ ਜਿਹੜੇ ਰਾਸ਼ਨ ਕਾਰਡ ਚੋਂ ਨਾਮ ਕੱਟੇ ਗਏ, ਰਾਸ਼ਨ ਕਾਰਡ ਕੱਟੇ ਗਏ। ਗਰੀਬਾਂ ਦੇ ਲਈ ਕੋਈ ਵਿਸ਼ੇਸ਼ ਕੀ ਏਜੰਡਾ ਲੈ ਕੇ ਆ ਰਹੇ ਹੋ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ, ਵੱਡੀ ਗੱਲ ਇਹ ਹੈ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਜੋ ਸਾਡੇ ਗਰੀਬ ਪਰਿਵਾਰ ਹੈ, ਖਾਸ ਤੌਰ 'ਤੇ ਐਸੀ ਭਾਈਚਾਰੇ ਦੇ ਪਰਿਵਾਰ ਹੈ, ਅਸੀਂ ਉਹਨਾਂ ਦੇ ਲਈ ਰੁਜ਼ਗਾਰ ਦੇ ਲਈ ਇੱਕ ਵਧੀਆ ਉਹਨਾਂ ਦੇ ਲਈ ਮੌਕਾ ਸਿਰਜੀਏ, ਉਹਨਾਂ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਸਕਿਲਡ ਵਰਕਰ ਬਣਾਈਏ, ਉਹਨਾਂ ਨੂੰ ਜਿਹੜੇ ਖਾਸ ਕਿੱਤੇ ਦੇ ਮਾਹਰ ਬਣਾਈਏ ਤਾਂ ਕਿ ਉਹ ਆਪਦੀ ਆਰਥਿਕ ਸਥਿਤੀ ਨੂੰ ਉਭਾਰ ਸਕਣ। ਉਹਦੇ ਲਈ ਸਾਨੂੰ ਇਹ ਲੋੜ ਹੈ ਕਿ ਲੋਕ ਇੱਕ ਵਾਰ ਸਾਡਾ ਸਾਥ ਦੇਣ ਤਾਂ ਕਿ ਇਹ ਗਰੀਬ ਭਰਾਵਾਂ ਦੇ ਲਈ ਅਸੀਂ ਉਹ ਨੀਤੀ ਬਣਾਈਏ ਜਿਹਦੇ ਨਾਲ ਇਹ ਖੁਦ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣ ਔਰ ਆਪਣੇ ਦੂਸਰੇ ਵੀ ਬੱਚਿਆਂ ਨੂੰ ਇਹ ਸਹੀ ਤਾਲੀਮ ਦੇ ਕੇ ਉਹਨਾਂ ਨੂੰ ਸਮੇਂ ਦੇ ਹਾਣੀ ਬਣਾ ਸਕਣ।
ਇੱਕ ਹੋਰ ਕੁਐਸਚਨ ਹੈ ਤੁਹਾਡੇ ਲਈ। ਤੁਸੀਂ ਫਰੀਦਕੋਟ ਵਿੱਚ ਉਸ ਜ਼ਿਲ੍ਹੇ ਦੇ ਵਿੱਚ ਆਏ ਹੋ ਜਿੱਥੇ ਬਿਆਲੀ ਪ੍ਰਤੀਸ਼ਤ ਜਿਹੜੇ ਲੋਕ ਆ ਐਸਸੀ ਲੋਕ ਰਹਿੰਦੇ ਆ। ਆਉਣ ਵਾਲੇ ਸਮੇਂ ਲਈ ਤੁਹਾਡਾ ਕੋਈ ਹੈ ਕਰੂ ਕੋਈ ਇਸ ਤਰ੍ਹਾਂ ਦਾ ਪਲਾਨ ਵੀ ਉਹਨਾਂ ਵਾਸਤੇ ਕੋਈ ਨਵੀਂ ਸਕੀਮ ਜਾਂ ਨਵਾਂ ਕੋਈ ਹੋਰ ਫਰੀਦਕੋਟ ਵਿੱਚ ਸਥਾਪਿਤ ਕਰਨ ਦਾ?
ਅ, ਦੇਖੋ, ਅ, ਫਰੀਦਕੋਟ ਲੋਕ ਸਭਾ 'ਚ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਬਹੁਮਤ ਜਿਹੜੀ ਹੈਗੀ ਬਤਾਲੀ ਪਰਸੈਂਟ ਜਿਹੜੇ ਲੋਕ ਨੇ ਉਹ ਐਸੀ ਪਰਿਵਾਰਾਂ ਦੇ ਲੋਕ ਨੇ ਔਰ ਉਹਨਾਂ ਪਰਿਵਾਰ ਦੇ ਵਿੱਚੋਂ ਮੈਂ ਖੁਦ, ਅ, ਮੇਰਾ ਜਨਮ ਜਿਹੜਾ ਇਸ ਪਰਿਵਾਰ 'ਚ ਹੋਣ ਕਰਕੇ, ਅ, ਨੀਚੇ ਗਰਾਊਂਡ ਲੈਵਲ 'ਤੇ ਮਿਹਨਤ ਕਰਨ ਕਰਕੇ ਮੈਨੂੰ ਪਤਾ ਹੈ ਕਿ ਇਹਨਾਂ ਦੀਆਂ ਦੁੱਖ ਤਕਲੀਫਾਂ ਕੀ ਨੇ। ਤਾਂ ਮੇਨ ਅਸੀਂ ਇਹਨਾਂ ਦੇ ਆਰਥਿਕ, ਸਮਾਜਿਕ ਔਰ ਵਿੱਦਿਅਕ ਪੱਖ ਨੂੰ, ਸਿਹਤ ਸਹੂਲਤਾਂ ਨੂੰ ਉਭਾਰਨ ਦੇ ਲਈ ਇਹਨਾਂ ਦੇ ਲਈ ਖਾਸ ਪ੍ਰੋਗਰਾਮ ਜਿਹੜੇ ਆ ਉਹ ਸ਼੍ਰੋਮਣੀ ਅਕਾਲੀ ਦਲ ਉਲੀਕ ਰਿਹਾ। ਜਲਦੀ ਹੀ ਉਹ ਜਿਹੜਾ ਤੁਹਾਡੇ ਸਾਹਮਣੇ ਸਾਰਾ ਮੈਨੀਫੈਸਟੋ ਜਿਹੜਾ ਸਾਹਮਣੇ ਆ ਜਾਏਗਾ।
ਸਰ, ਕੁਝ ਸਕੀਮਾਂ ਸੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਤਾਂ ਉਸ ਵੇਲੇ ਜਿਹੜੀਆਂ ਅ, ਚੱਲ ਰਹੀਆਂ ਸੀ, ਤਾਂ ਉਸ ਤੋਂ ਬਾਅਦ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਆ ਤਾਂ ਉਹ ਕਾਫੀ ਸੌ ਦੇ ਵਿੱਚੋਂ ਆਪਾਂ ਕਹਿ ਸਕਦੇ ਸੱਤਰ ਪਰਸੈਂਟ ਬੰਦ ਕਰ ਚੁੱਕੀ ਹੈ। ਕੀ ਕਹਿਣਾ ਤੁਹਾਡਾ ਇਸ ਬਾਰੇ?
ਅ, ਇਹ ਪਾਰਟੀ ਜਿਹੜੀ ਹੈ ਇਹ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਪੰਜਾਬ ਦੇ ਵਿੱਚ ਆਈ ਹੈ। ਬਹੁਤ ਸਾਰੇ ਸਾਡੇ ਗਰੀਬ ਪਰਿਵਾਰਾਂ ਨੇ ਇਸ ਆਸ ਤੇ ਉਮੀਦ ਦੇ ਨਾਲ ਇਹਨਾਂ ਨੂੰ ਵੋਟਾਂ ਪਾ ਕੇ ਸਰਕਾਰ ਇਹਨਾਂ ਦੀ ਬਣਾਈ ਕਿ ਇਹ ਵਾਕਈ ਕੁਝ ਬਦਲਾਅ ਲਿਆਉਣਗੇ, ਪਰ ਬਦਲਾਅ ਦੇ ਨਾਂ ਨਾਂ ਦੇ ਉੱਤੇ ਇਹਨਾਂ ਨੇ ਸਿਰਫ ਆਪਦੇ ਐਮ ਐਲ ਏਜ਼ ਨੂੰ ਔਰ ਆਪਣੇ ਘਰ ਭਰੇ ਹੈ। ਇਹਨਾਂ ਨੇ ਲੋਕਾਂ ਦੇ ਲਈ ਬਿਲਕੁਲ ਨਹੀਂ ਸੋਚਿਆ। ਅੱਜ ਇਹਨਾਂ ਨੂੰ ਇਹੀ ਇਸੇ ਕਾਰਨ ਇਹਨਾਂ ਨੂੰ ਗਨਮੈਨਾਂ ਦਾ ਵੱਡਾ ਕਾਫਲਾ ਲੈ ਕੇ ਨਾਲ ਤੁਰਨਾ ਪੈ ਰਿਹਾ, ਕਿਉਂਕਿ ਲੋਕ ਇਹਨਾਂ ਤੋਂ ਜਵਾਬ ਮੰਗ ਰਹੇ ਆ। ਜਿਹੜੀਆਂ ਇਹਨਾਂ ਨੇ ਮੰਗਾਂ ਪੂਰੀਆਂ ਕਰਨ ਦੇ ਵਾਅਦੇ ਕੀਤੇ ਸੀ ਉਹ ਉਹਨਾਂ ਤੋਂ ਹੀ ਮੁੱਕਰ ਚੁੱਕੇ ਨੇ ਔਰ ਲੋਕ ਇਸ ਸਮੇਂ ਇਹਨਾਂ ਨੂੰ ਸਬਕ ਸਿਖਾਉਣ ਦੇ ਲਈ ਪੂਰੇ ਤਿਆਰ ਬੈਠੇ।
ਅ, ਸਰ, ਇੱਕ ਲਾਸਟ ਸਵਾਲ, ਕਿਸੇ ਟਾਈਮ ਭਗਵੰਤ ਮਾਨ ਦਾ ਬਿਆਨ ਆਇਆ ਸੀ ਵੀ ਤੁਸੀਂ ਲੀਡਰਾਂ ਨੂੰ ਘੇਰ ਘੇਰ ਕੇ ਸਵਾਲ ਪੁੱਛ ਰਹੇ ਹੋ, ਤੇ ਪਿਛਲੇ ਦਿਨੀ ਮਿਸ਼ਰੀਵਾਲਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਝਾੜੂ ਵਾਲਿਆਂ ਦਾ ਵਿਰੋਧ ਕੀਤਾ ਗਿਆ। ਅ, ਜਿਵੇਂ ਕਿ ਲੈ ਲਈਏ ਆਪਾਂ ਬੀਬੀਆਂ ਨੂੰ ਹਜ਼ਾਰ ਰੁਪਏ ਨੂੰ ਲੈ ਕੇ ਮੁੱਦਾ ਹੋਵੇ, ਭਾਵੇਂ ਕਿਸਾਨੀ ਅੰਦੋਲਨ ਨੂੰ ਲੈ ਕੇ ਹੋਵੇ, ਕੀ ਕਹਿਣਾ ਤੁਹਾਡਾ ਇਸ ਬਾਰੇ?
ਅ, ਦੇਖੋ, ਇੱਕ ਫਰੰਟ ਤੇ ਨਹੀਂ, ਬਹੁਤ ਸਾਰੀਆਂ ਗੱਲਾਂ ਦੇ ਉੱਤੇ ਸਰਕਾਰ ਬਿਲਕੁਲ ਫੇਲ ਹੈ। ਸਰਕਾਰ ਇੱਥੇ ਅਮਨ ਤੇ ਕਾਨੂੰਨ ਨੂੰ ਬਹਾਲ ਰੱਖਣ 'ਚ ਫੇਲ ਹੈ, ਨਸ਼ੇ ਨੂੰ ਰੋਕਣ ਦੇ ਵਿੱਚ ਫੇਲ ਹੈ, ਰੁਜ਼ਗਾਰ ਨੌਜਵਾਨਾਂ ਨੂੰ ਮੁਹੱਈਆ ਕਰਨ ਦੇ ਵਿੱਚ ਫੇਲ ਹੈ ਔਰ ਵੀ ਆਈ ਪੀ ਕਲਚਰ ਨੂੰ ਬੰਦ ਕਰਨ ਦੇ ਵਿੱਚ ਫੇਲ ਹੈ। ਤਾਂ ਲੋਕਾਂ ਦੇ ਵਿੱਚ ਇਹ ਆਮ ਪ੍ਰਚਲਿਤ ਹੈ ਕਿ ਜਿਹੜੇ ਝਾੜੂ ਦੀ ਸਰਕਾਰ ਹੈ ਇਹ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਲਈ ਆਈ ਹੈ। ਇਹੋ ਹਾਲ ਸਾਡਾ ਕਾਂਗਰਸ ਨੇ ਕੀਤਾ, ਇਹੋ ਹੀ ਬੀਜੇਪੀ ਨੇ।
ਜੀ, thank you.
ਧੰਨਵਾਦ ਜੀ।